ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਗੱਡੀ ਲੋਡ ਕਰਨੀ ਆ ਲੇਹ ਦੀ, ਤੇ ਆਪਾਂ ਲੋਡ ਕਰਨ ਆ ਗਏ ਆ ਬਨੂੜ। ਬਨੂੜ ਤੋਂ ਆਪਾਂ ਦੇਖਦੇ ਹਾਂ ਕਦੋਂ ਤੱਕ ਗੱਡੀ ਲੋਡ ਹੁੰਦੀ ਆ, ਫਿਰ ਆਪਾਂ ਨਿਕਲਾਂਗੇ ਰਾਤ ਨੂੰ। ਤੇ ਚਾਕਲੇਟ ਲੋਡ ਕਰਨੀ ਆਪਾਂ ਨੇ, ਤੇ ਕਿਹੜੀ ਕੰਪਨੀ ਦੀ ਉਹ ਮੈਂ ਤੁਹਾਨੂੰ ਜਦ ਲੋਡ ਕਰਾਂਗਾ ਉਹ ਦੱਸ ਦੂੰਗਾ। ਤੇ ਅੱਜ ਤੁਸੀਂ ਬਣੇ ਰਹੋ ਨਾਲ, ਐਤਕੀ ਤੁਹਾਨੂੰ ਲੇਹ ਘੁਮਾ ਕੇ ਲਿਆਉਣਾ। ਲਓ ਜੀ ਮਿੱਤਰੋ, ਗੱਡੀ ਹੋਣ ਲੱਗੀ ਹੁਣ ਲੋਡ ਆਪਣੀ। ਟਾਈਮ ਹੋ ਗਿਆ 9 ਵੱਜ ਗਏ ਰਾਤ ਦੇ। ਹੁਣ ਲੱਗੀ ਆ ਗੱਡੀ ਹੋਣ ਲੋਡ। ਤੇ ਬਸ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਹੋਰ, ਫਿਰ ਆਪਾਂ ਪਾਵਾਂਗੇ ਚਾਲੇ।
ਕੰਪਨੀ ਦਾ ਨਾਮ
ਆਹ ਕੰਪਨੀ ਦਾ ਮਾਲ ਆ। ਬਸ ਹੁਣ ਆਪਾਂ ਨਿਕਲ ਜਾਣਾ ਤੇ ਲੱਗ ਜੂਗਾ ਹਲੇ ਘੰਟਾ ਕੁ ਹੋਰ, ਬਾਕੀ ਫਿਰ ਦੇਖਦੇ ਹਾਂ ਪੇਪਰਾਂ ਨੂੰ ਕਿੰਨਾ ਕੁ ਟਾਈਮ ਲੱਗਦਾ। ਲੈ ਵੀ ਮਿੱਤਰੋ, ਗੱਡੀ ਹੋ ਗਈ ਲੋਡ ਆਪਣੀ ਤੇ ਗੱਡੀ ਕਰੀਏ ਬੰਦ। ਤੇ ਬਸ ਹੁਣ ਆਪਾਂ ਚਾਲੇ ਪਾ ਦੇਣੇ ਆ। ਟਾਈਮ ਹੋ ਗਿਆ ਮੇਰੇ ਖਿਆਲ 'ਚ 10 ਵੱਜ ਗਏ ਆ। ਠੀਕ ਠੀਕ ਟਾਈਮ ਨਾਲ ਗੱਡੀ ਲੋਡ ਕਰਤੀ ਇਹਨਾਂ ਨੇ। ਬਸ ਹੁਣ ਨਿਕਲ ਜਾਣਾ ਆਪਾਂ ਨੇ ਇੱਥੋਂ। ਲਓ, ਲਾਕ ਲਾ ਲਈ ਆਪਾਂ। ਚੋਰੀ ਟੱਪੇ ਵਾਲੇ ਵੀਰ ਭਾਈ ਵੀ ਥੋੜ੍ਹਾ ਜਿਹਾ ਤੰਗ ਕਰ ਲੈਂਦੇ ਕਈ ਵਾਰੀ। ਚੱਕ, ਬਣ ਗਈ ਗੱਲ। ਲੈ ਵੀ ਮਿੱਤਰੋ, ਬਿੱਲ ਮਿਲ ਗਏ ਆਪਣੇ, ਹੁਣ ਆਪਾਂ ਨੂੰ ਛੁੱਟੀ। ਤੇ ਲੋ ਜੀ ਮਿੱਤਰੋ, ਆਪਾਂ ਬਨੂੜ ਤੋਂ ਪਾਤੇ ਆ ਚਾਲੇ ਤੇ ਬਾਹਰ ਨਿਕਲਦੇ ਆ ਹੁਣ ਇੱਥੋਂ ਤੇ ਜਾ ਕੇ ਰੋਟੀ ਰੂਟੀ ਖਾਂਦੇ ਆ ਕਿਤੇ, ਫਿਰ ਬਾਕੀ ਦੇਖਦੇ ਆ ਗਾਂਹ ਦਾ ਕੀ ਪ੍ਰੋਗਰਾਮ ਆ। ਤੇ ਆ ਜਾਓ, ਤੁਸੀਂ ਬਣੇ ਰਹੋ ਨਾਲ। ਲੋ ਵੀ ਮਿੱਤਰੋ, ਕਰੋ ਦਰਸ਼ਨ ਗੁਰਦੁਆਰਾ ਦੀਪ ਸਿੰਘ ਜੀ ਸ਼ਹੀਦ ਸੋਲਖੀਆਂ।
ਏਸੀ ਆਪਾਂ ਆਉਂਦੇ ਸੀ, ਏਸੀ ਨਾ ਬੰਦ ਹੋ ਗਿਆ ਚੱਲਦਾ ਚੱਲਦਾ। ਤੇ ਜਿੱਦਾਂ ਨਾ ਏਸੀ, ਜਿੱਦਾਂ ਆਪਾਂ ਟੈਂਪਰੇਚਰ ਸੈੱਟ ਕਰ ਦਿੰਦੇ ਨਾ, ਜਿੱਦਾਂ ਵੀ -18 ਪਰ ਜਾਂ 20 ਤੇ, ਉਹ ਜਦ -20 ਤੇ ਪਹੁੰਚ ਜਾਂਦਾ, ਫਿਰ ਨਾ ਇਹ ਕੱਟ ਮਾਰਦਾ ਵੀ ਏਸੀ ਬੰਦ ਹੋ ਜਾਂਦਾ, ਵੀ ਥੋੜ੍ਹਾ ਟਾਈਮ ਇਹਨੂੰ ਆਰਾਮ ਆ ਜਾਵੇ। ਹੁਣ ਏਸੀ ਜਦ 18 ਤੇ ਪਹੁੰਚਿਆ ਤਾਂ ਇਹ ਬੰਦ ਹੋ ਗਿਆ, ਤਾਂ ਮੁੜ ਕੇ ਸਟਾਰਟ ਨਹੀਂ ਹੋਇਆ। ਹੁਣ ਆਪਾਂ ਦੇਖਦੇ ਆ ਇਹਦੇ ਵਿੱਚ ਕੀ ਪ੍ਰੋਬਲਮ ਆਈ ਆ, ਹੋਰ ਖੁਲਾਈਆ ਕਰਦੇ ਆ। ਤੇ ਆ ਜਾਓ ਹੁਣ ਆਪਾਂ ਉੱਪਰ ਦੇਖਦੇ ਆ। ਇੱਕ ਵਾਰੀ ਪਹਿਲਾਂ ਥੱਲੇ ਚੈੱਕ ਕਰਦੇ ਆ ਵੀ ਪ੍ਰੋਬਲਮ ਕੀ ਆ, ਵੀ ਥੱਲੇ ਤੋਂ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਇਹ ਜੇ ਸਟਾਰਟ ਹੋਊਗਾ ਤਾਂ ਇੱਥੇ ਪਤਾ ਲੱਗ ਜੂਗਾ ਵੀ ਪੰਪ ਕੰਮ ਕਰਦਾ ਕਿ ਨਹੀਂ ਕਰਦਾ। ਤੇ ਏਸੀ ਚਾਲੂ ਕਰਤਾ ਤੇ ਹੁਣ ਇਹ 'ਚ ਆਪਾਂ ਦੇਖਦੇ ਹਾਂ, ਇਹਦੇ ਵਿੱਚ ਤੇਲ ਪਤਾ ਲੱਗ ਜੂਗਾ ਵੀ ਹਾਂ ਪੰਪ ਕੰਮ ਕਰ ਰਿਹਾ ਹੈ, ਪੰਪ ਚੱਕ ਰਿਹਾ ਹੁਣ ਤੇਲ। ਇਹਦਾ ਮਤਲਬ ਵੀ ਪੰਪ ਦੀ ਪ੍ਰੋਬਲਮ ਨਹੀਂ ਹੈਗੀ, ਪੰਪ ਉੱਪਰ ਜਾ ਰਿਹਾ ਤੇਲ। ਤੇ ਹੁਣ ਆਪਾਂ ਉੱਪਰ ਚੈੱਕ ਕਰਦੇ ਵੀ ਉੱਪਰ ਕੀ ਪ੍ਰੋਬਲਮ ਹੈ। ਇੱਕ ਵਾਰੀ ਬੈਲਟਾਂ ਆਪਾਂ ਚੈੱਕ ਕਰ ਲਈਏ। ਬੈਲਟਾਂ ਠੀਕ ਨੇ, ਆ ਵੀ ਠੀਕ ਆ ਮੇਨ ਬੈਲਟ, ਇਹ ਵੀ ਬੈਲਟ ਠੀਕ ਆ। ਆਵਾਜ਼ ਤਾਂ ਆ ਰਹੀ ਆ। ਬੈਲਟਾਂ ਠੀਕ ਨੇ, ਬੈਲਟ ਦੀ ਕੋਈ ਪ੍ਰੋਬਲਮ ਨਹੀਂ। ਏਸੀ ਰਾਉਂਡ ਲੈ ਰਿਹਾ, ਮਤਲਬ ਵੀ ਇਹਦੀ ਸੈਲਫ ਦੀ ਪ੍ਰੋਬਲਮ ਵੀ ਹੈ ਨਹੀਂ, ਸੈਲਫ ਵੀ ਠੀਕ ਆ। ਤੇ ਹੁਣ ਇਹਦੇ ਵਿੱਚ ਇੱਕ ਹੋਰ ਪਾਰਟ ਹੁੰਦਾ, ਉਹ ਆਪਾਂ ਹੁਣ ਖੋਲ੍ਹਦੇ ਆ, ਇਹਨੂੰ ਖੋਲ੍ਹ ਕੇ ਪਤਾ ਲੱਗੂਗਾ। ਉੱਪਰ ਉੱਪਰ ਵਾਲਾ ਕੰਮ ਤਾਂ ਹੁਣ ਨਿਬੜ ਲਿਆ ਆਪਣਾ, ਅੰਦਰ ਚੈੱਕ ਕਰਦੇ ਆ ਇੱਕ ਵਾਰੀ। ਲੈ ਬਾਈ, ਆਪਾਂ ਹੁਣ ਪਹਿਲਾਂ ਖੋਲ੍ਹ ਲਈਏ ਇਹਦਾ ਹੋਸ ਪਾਈਪ। ਇਹ ਹੋਸ ਪਾਈਪ ਹੁੰਦਾ ਆਹ, ਇਹ ਆ ਹੋਸ ਪਾਈਪ ਹਵਾ ਵਾਸਤੇ ਹੁੰਦਾ, ਇਹਨੂੰ ਆਪਾਂ ਖੋਲ੍ਹ ਲੈਣਾ ਹੁਣ ਇੱਕ ਵਾਰੀ। ਇਹ ਸਾਂਭ ਕੇ ਰੱਖਣ ਵਾਲੀ ਆਈਟਮ ਆ, ਮੁੜ ਕੇ ਹਨੇਰੇ 'ਚ ਲੱਭਣੀ ਨਹੀਂ। ਇਹ ਹੋ ਗਿਆ। ਵਿੱਚ ਹੁਣ ਇਹਦੇ ਥੱਲਿਓਂ ਨਾਟ ਖੋਲ੍ਹਣੇ ਪੈਣੇ ਆਪਾਂ ਨੂੰ, ਤੇ ਨਾਟ ਖੋਲ੍ਹ ਕੇ ਫਿਰ ਮੈਂ ਤੁਹਾਨੂੰ ਦਿਖਾਉਣਾ ਅੱਗੇ।
ਲੈ ਮਿੱਤਰੋ, ਹੌਸ ਪਾਈਪ ਆਪਾਂ ਖੋਲਤਾ, ਸਾਈਡ ਤੇ ਲਾ ਦਿੰਦੇ। ਤੇ ਆਹ ਪੁਰਜਾ ਖੋਲ੍ਹਣਾ ਆਪਾਂ ਨੇ। ਇਹਦੇ ਵਿੱਚ ਹੁੰਦੇ ਆ ਇੱਥੇ 10 ਨੰਬਰ ਦੇ ਦੋ ਨਾਟ ਹੁੰਦੇ ਆ, ਇੱਕ ਆਹ ਨਾਟ ਆ, ਇੱਕ ਅੰਦਰਲੀ ਸਾਈਡ ਹੁੰਦਾ ਨਾਟ, ਉਹ ਦੂਜੀ ਸਾਈਡ। ਉਹ ਦੇਖਦੇ ਆ ਹੁਣ, ਉਹ ਖੋਲ੍ਹ ਕੇ ਇਹਨੂੰ ਬਾਹਰ ਕੱਢਦੇ ਆ ਤੇ ਫੇਰ ਚੈੱਕ ਕਰਦੇ ਆ ਇਹਨੂੰ ਕੀ ਹਿਸਾਬ ਕਿਤਾਬ ਆ ਇਹਦਾ। ਇਹ ਥੱਲੇ ਵਾਲਾ ਨਾ ਹੁੰਦਾ ਨਾ ਜਿਹੜਾ ਨਟ, ਇਹ ਥੋੜ੍ਹਾ ਜਿਹਾ ਔਖਾ ਖੁੱਲ੍ਹਦਾ। ਇਹ ਇੱਥੇ ਹੱਥ ਪਾਉਣ ਨੂੰ ਇੰਨੀ ਜਗ੍ਹਾ ਹੈ ਨਹੀਂ, ਪੂਰੀ ਪੂਰੀ ਜਗ੍ਹਾ।
Harjinder Kaur. Home.
ਖੜਨ ਨੂੰ ਜਗ੍ਹਾ ਹੈ ਨਹੀਂ ਇੱਥੇ। ਇੱਥੇ ਨਾ ਜਗ੍ਹਾ ਥੋੜ੍ਹੀ ਜਿਹੀ ਪੂਰੀ ਪੂਰੀ ਹੁੰਦੀ ਆ ਵੀ ਹੱਥ ਹੁੱਥ ਪਾਉਣ ਨੂੰ ਨਾ, ਜੇ ਤੁਹਾਡੇ ਕੋਲ ਸਹੀ ਟੂਲ ਨਹੀਂ ਹੈਗਾ ਜਾਂ ਤੁਹਾਡੇ ਕੋਲ ਇਹ ਛੋਟੇ ਉਹ ਨਹੀਂ ਨਾ ਹੈਗੇ, ਫਿਰ ਖੋਲ੍ਹਣ ਨੂੰ ਮੁਸ਼ਕਲ ਆਉਂਦੀ, ਕਿਉਂਕਿ ਇੱਥੇ ਨਾ ਚਾਬੀ ਪਾਉਣ ਨੂੰ ਜਗ੍ਹਾ ਪੂਰੀ ਪੂਰੀ ਹੁੰਦੀ ਆ। ਥੋੜ੍ਹਾ ਜਿਹਾ ਇੱਕ ਰਾਤ ਦਾ ਸਮਾਂ ਹੋਣੇ ਕਰਕੇ ਨਾ ਥੋੜ੍ਹਾ ਜਿਹਾ ਸਪੇਅਰ ਪਾਰਟ ਉਰਾਂ ਪਰਾਂ ਹੋ ਸਕਦਾ, ਉਹਦੇ ਕਰਕੇ ਥੋੜ੍ਹੀ ਜ਼ਿਆਦਾ ਟੈਨਸ਼ਨ ਹੁੰਦੀ ਆ। ਤੇ ਆਹ ਹੁੰਦਾ ਜੁਗਾੜ, ਇਹ ਪਾਰਟ ਹੁੰਦਾ, ਇਹ ਪਾਰਟ ਅੰਦਰ ਜਾ ਕੇ ਲੱਗਦਾ ਤੇ ਇਹ ਔਨ ਆਫ ਕਰਦਾ। ਜਿਵੇਂ ਕੱਟ ਵੱਜਦਾ ਹੁੰਦਾ ਨਾ, ਇਹ ਅੰਦਰ ਇੱਕ ਪਾਰਟ ਆ, ਉਹਨੂੰ ਜਾ ਕੇ ਟੱਚ ਕਰਦਾ ਤੇ ਟੱਚ ਕਰਨ ਨਾਲ ਉਹਦੇ ਹਵਾ ਚਲੇ ਜਾਂਦੀ ਤੇ ਇਹ ਬੰਦ ਕਰ ਦਿੰਦਾ ਉਹਨੂੰ। ਇਹ ਮੈਨੂੰ ਲੱਗਦਾ ਖਰਾਬ ਹੋ ਗਿਆ ਜਾਂ ਇਹਦੇ 'ਚ ਕੋਈ ਪ੍ਰੋਬਲਮ ਆ। ਇਹ ਆਪਾਂ ਖੋਲ੍ਹ ਦੇਣਾ ਹੁਣ ਤੇ ਇਹਨੂੰ ਖੋਲ੍ਹ ਕੇ ਇਹਨੂੰ ਐਦਾਂ ਹੀ ਰੱਖਦੇ ਆ ਸਾਈਡ ਦੇ ਵਿੱਚ ਤੇ ਇਹਦਾ ਕਲੰਪ ਕੱਢ ਲੈਂਦੇ ਆ ਤੇ ਆਪਣੇ ਕੋਲ ਰੱਖਾਂਗੇ ਤੇ ਐਦਾਂ ਹੀ ਸਟਾਰਟ ਕਰਾਂਗੇ। ਇਹਦੇ ਨਾਲ ਕੀ ਹੁੰਦਾ ਆ ਵੀ ਇਹ ਫਿਰ ਹੁਣ ਕੱਟ ਨਹੀਂ ਮਾਰੂਗਾ, ਇਹ ਡਾਇਰੈਕਟ ਹੀ ਚੱਲੂਗਾ। ਇਹ ਇਹਨੇ ਬੰਦ ਹੁਣ ਮਤਲਬ ਵੀ ਹੁਣ ਏਸੀ ਬੰਦ ਨਹੀਂ ਹੋਊਗਾ ਆਪਣਾ ਤੇ ਇਹ ਲਗਾਤਾਰ ਹੀ ਚੱਲਦਾ ਰਹੂਗਾ ਤੇ ਉਹ ਦੇਖਣਾ ਪੈਣਾ ਤੇ ਬੰਦ ਕਰਨੇ ਵਾਲਾ ਵੀ ਕਈ ਚੱਕਰ ਹੁੰਦਾ ਵਾ। ਤੇ ਆਹ ਪਾਰਟ ਸੀਗਾ ਖਰਾਬ, ਇਹ ਪਾਰਟ ਹੁਣ ਆਪਾਂ ਇਹਨੂੰ ਖੋਲ੍ਹ ਲੈਂਦੇ ਆ। ਇਹ ਖੋਲ੍ਹ ਕੇ ਇਹ ਆਪਾਂ ਰੱਖ ਲੈਣਾ ਤੇ ਡਾਇਰੈਕਟ ਕਰ ਦੇਣਾ। ਇਹ ਡਾਇਰੈਕਟ ਚਲਾਵਾਂਗੇ ਉਹਦੇ ਵਾਸਤੇ ਆਪਾਂ। ਹੁਣ ਗਰਮੀ ਆ ਚੰਗੀ।
ਆ ਲਓ ਜੀ, ਇਹ ਕਰਤਾ ਸੈੱਟ ਆਪਾਂ ਨੇ। ਤੇ ਹੁਣ ਆ ਕਲੰਪ, ਆਹ ਪੁਰਜਾ ਸੀ ਜਿਹੜਾ ਖਰਾਬ ਹੋਇਆ, ਤੇ ਹੁਣ ਇਹ ਆਪਾਂ ਕੱਢਤਾ, ਇਹ ਨਵਾਂ ਪਾਊਗਾ, ਇਹਦਾ ਕੋਈ ਇਲਾਜ ਨਹੀਂ। ਤੇ ਹੁਣ ਆਪਾਂ ਇੱਕ ਵਾਰੀ ਤੁਹਾਨੂੰ ਏਸੀ ਸਟਾਰਟ ਕਰਕੇ ਦਿਖਾ ਦਿੰਦੇ ਹਾਂ ਵੀ ਕੀ ਬਣਿਆ। ਤੇ ਇਹਦੇ ਨਟ ਵੀ ਸਾਂਭ ਲੈਂਦੇ। ਮੈਂ ਇੱਕ ਵਾਰੀ ਏਸੀ, ਲਓ ਜੀ, ਏਸੀ ਕਰ ਦਈਏ ਸਟਾਰਟ ਆਪਾਂ ਹੁਣ, ਇੱਕ ਵਾਰੀ ਚੱਲ ਪੈਣਾ ਬਸ। ਦੇਖੋ ਹੁਣ ਸਮਾਨ ਕਰ ਲਈਏ ਸੈੱਟ ਤੇ ਫਿਰ ਚੱਲਦੇ ਹਾਂ ਅੱਗੇ ਨੂੰ। ਇਹ ਆਪਾਂ ਨੇ ਚੇਂਜ ਦਫ਼ਤਰ ਹੀ ਕਰਾਉਣਾ ਪੈਣਾ ਜਾ ਕੇ, ਇਹ ਕੰਪਨੀ ਤੋਂ ਮਿਲੂਗਾ ਇਹ। ਤੇ ਇਹ ਸਮਾਨ ਨਾਰਮਲੀ ਇਹ ਆਮ ਦੁਕਾਨਾਂ ਤੇ ਸਮਾਨ ਮਿਲਦਾ ਨਹੀਂ ਹੈਗਾ ਏਸੀਆਂ ਦਾ। ਤੇ ਇੱਕ ਵਾਰੀ ਹੁਣ 2 ਕੁ ਮਿੰਟ ਵੇਟ ਕਰਦੇ ਆ, ਪਤਾ ਲੱਗ ਜੂਗਾ ਚੱਲਦਾ ਕਿ ਨਹੀਂ। ਇਹ ਬਾਈ ਡਰਾਈਵਰੀ ਦਾ ਹਿੱਸਾ ਸਾਰਾ ਇਹ। ਤੁਹਾਨੂੰ ਗੱਡੀ ਚਲਾਉਣੀ ਤਾਂ ਅੱਜ ਕੱਲ੍ਹ ਹਰੇਕ ਬੰਦਾ ਜਾਣਦਾ, ਪਰ ਇਹ ਚੀਜ਼ਾਂ ਨਾਲ ਤੁਹਾਡਾ ਪਤਾ ਲੱਗਦਾ ਵੀ ਤੁਸੀਂ ਕਿੰਨਾ ਕੁ ਟੀਮ ਹੈਲਪਰੀ ਕਰੀ ਹੋਈ ਆ। ਤੇ ਇਹ ਚੀਜ਼ਾਂ ਦੀ ਨੌਲੇਜ ਹੋਣੀ ਜ਼ਰੂਰੀ ਆ, ਕਿਉਂਕਿ ਇਹ ਜਿਹੜੀਆਂ ਗੱਡੀਆਂ ਨੇ, ਇਹਦੇ ਵਿੱਚ ਜੋ ਮਾਲ ਹੁੰਦਾ ਉਹ ਫਰੋਜ਼ਨ ਵਾਲਾ ਹੁੰਦਾ ਹੈ, ਤੁਹਾਨੂੰ ਪਤਾ ਹੀ ਆ। ਤੇ ਉਹ ਜ਼ਿਆਦਾ ਟਾਈਮ ਏਸੀ ਬੰਦ ਰਹਿਣ ਨਾਲ ਤੇ ਉਹ ਤੁਹਾਡਾ ਮਾਲ ਖਰਾਬ ਵੀ ਹੋ ਸਕਦਾ। ਏਸੀ ਹੋ ਗਿਆ ਚਾਲੂ ਆਪਣਾ, ਤੇ ਚਲੋ ਹੁਣ ਇਹ ਚੱਲਦਾ ਰਹੂਗਾ, ਹੁਣ ਇਹ ਬੰਦ ਨਹੀਂ ਹੁੰਦਾ, ਇਹ ਲਗਾਤਾਰ ਹੀ ਚੱਲੂਗਾ। ਹੁਣ ਆਪਣਾ ਕੰਮ ਹੋ ਗਿਆ ਤੇ ਚਲੋ ਹੁਣ ਅੱਗੇ ਦੇਖਦੇ ਆ ਕੀ ਬਣਦਾ। ਲਓ ਜੀ, ਗੱਡੀ ਦਾ ਹੋਇਆ ਕੰਮ ਸੈੱਟ, ਗੱਡੀ ਆਪਣਾ ਚਾਲੂ ਕਰਤਾ ਏਸੀ। ਤੇ ਇੰਨਾ ਐਫਰਟ ਕਰਿਆ, ਇੰਨਾ ਉਹ ਕਰਿਆ, ਤੇ ਉਹ ਕਰਾਉਣ ਵਾਸਤੇ ਨਾਲ ਕੌਣ ਨੇ? ਸਾਡੇ ਗੁਰਪੇਜ ਭਾਜੀ। ਗੁਰਪੇਜ ਭਾਜੀ, ਕੀ ਹਾਲ ਚਾਲ ਆ?
ਜੀ ਵਧੀਆ ਵਧੀਆ ਵੀਰੇ, ਵਧੀਆ।
ਵਧੀਆ। ਦੇਖ ਲਓ, ਮੌਕੇ ਸਿਰ ਟੱਕਰ ਗਏ ਹੈ।
ਹਾਂ, ਇਹ ਤਾਂ ਹੈ।
ਐਂ ਆ ਬਾਬਾ, ਰੱਬ ਕਹਿੰਦੇ ਮੌਕੇ ਨੂੰ ਮੌਕਾ ਬਣਾ ਦਿੰਦਾ ਹੈ।
ਹਾਂ ਹਾਂ ਹਾਂ,
ਦੇਖ, ਗੁਰਪੇਜ ਭਾਜੀ ਸਾਡੀ ਕੰਪਨੀ ਦੇ ਪੁਰਾਣੇ ਮੁਲਾਜ਼ਮ ਆ ਤੇ ਆਪਣੇ ਬਹੁਤ ਪਿਆਰੇ ਮਿੱਤਰ ਆ। ਤੇ ਇਹਨਾਂ ਨੇ ਹੁਣ ਸਭ ਮੇਰਾ ਏਸੀ ਦੇ ਨਾਲ ਜੋ ਵੀ ਸੀਗਾ ਸਿਸਟਮ ਕਰਵਾਇਆ ਏਸੀ ਦਾ, ਹਨਾ। ਤੇ ਹੋਰ ਗੁਰਪੇਜ ਭਾਜੀ, ਘਰ ਪਰਿਵਾਰ ਸਭ ਵਧੀਆ, ਚੜ੍ਹਦੀ ਕਲਾ?
ਬਿਲਕੁਲ, ਕਿਰਪਾ ਪਰਮਾਤਮਾ ਚੜ੍ਹਦੀ ਕਲਾ।
ਤੇ ਮੌਕਾ ਹੀ ਬਣਿਆ, ਦੇਖ ਲਓ। ਚਲੋ, ਗੁਰਪੇਜ ਭਾਈ ਕੋਲੋਂ ਗੱਡੀ ਹੈਗੀ ਆ, ਇੱਧਰ ਗੱਡੀ ਭਾਜੀ ਗੁਰਪੇਜ ਭਾਜੀ ਕੋਲ ਆਇਆ। ਤੇ ਗੁਰਪੇਜ ਭਾਜੀ ਦਾ ਸ਼ਹਿਰ ਆ, ਕਿਹੜਾ ਸ਼ਹਿਰ ਆ ਗੁਰਪੇਜ ਭਾਜੀ?
ਮੈਂ ਡਿਸਟ੍ਰਿਕਟ ਆ ਗੁਰਦਾਸਪੁਰ ਤੇ ਤਹਿਸੀਲ ਆ ਡੇਰਾ ਬਾਬਾ ਨਾਨਕ, ਪਿੰਡ ਆ ਅਕਰਪੁਰਾ।
ਕਿਆ ਬਾਤ ਆ ਜੀ, ਤੁਹਾਡਾ ਟਾਈਮ ਚੱਕ ਲੈਣਾ ਕਿਸੇ ਨੇ।
ਵਧੀਆ ਵਧੀਆ, ਗੁਰਪੇਜ ਭਾਈ ਬਹੁਤ ਵਧੀਆ ਬੰਦੇ ਆ, ਆਪਣੀ ਹੈਲਪ ਕਰੀ ਗੁਰਪੇਜ ਭਾਈ ਨੇ। ਤੇ ਆ ਜਾਓ, ਆਪਾਂ ਹੁਣ ਚੱਲਦੇ ਆਂ ਗਾਂਹ ਨੂੰ। ਗੁਰਪੇਜ ਭਾਜੀ ਵੀ ਲੇਟ ਹੁੰਦੇ ਆ, ਘਰੋਂ ਫੋਨ ਆ ਰਹੇ ਆ ਤੇ ਆਪਾਂ ਵੀ ਲੇਟ ਹੁੰਦੇ ਆ। ਏਸੀ ਕਾਫੀ ਟਾਈਮ ਦਾ ਬੰਦ, ਜ਼ਿਆਦਾ ਟਾਈਮ ਤਾਂ ਨਹੀਂ ਲੱਗਿਆ, ਅੱਧਾ ਕੁ ਘੰਟੇ ਏਸੀ ਬੰਦ ਰਿਹਾ, ਪਰ ਆਪਣਾ ਕੰਮ ਚੱਲਦਾ ਹੋ ਗਿਆ। ਚਲੋ ਆ ਜਾਓ, ਆਪਾਂ ਤੁਹਾਨੂੰ ਮਿਲਦੇ ਆ ਅੱਗੇ। ਓਕੇ। ਇਹ ਸਾਡੇ ਰੋਪੜ 'ਚ ਸਟੋਰ ਖੁੱਲਿਆ ਨਵਾਂ, ਵਧੀਆ ਆ। ਇੱਥੇ ਪਰਦੇ, ਇੱਧਰ ਗੱਡੀਆਂ ਦਾ ਸਮਾਨ ਸਮੂਨ ਮਿਲ ਜਾਂਦਾ। ਆਹ ਹੈ ਪਰਦੇ। ਆਹ ਲੱਗੇ ਆ ਪਰਦੇ। ਇਹਨਾਂ 'ਚ ਕੋਈ ਡਾਰਕ ਜਿਹੇ ਕਲਰ ਦਾ ਪਰਦਾ ਦੇਖ ਕੇ ਨਾ, ਇਹ ਸਾਰੇ ਹੈ ਵੀ ਇਦਾਂ ਦੇ ਹੀ ਆ ਇਹ। ਚਿੱਟੇ ਚਿੱਟੇ ਜਿਹੇ ਕਲਰ ਆ, ਇਹ ਕਿੱਥੇ ਚੱਲਣਾ ਆਪਣੀ ਗੱਡੀ 'ਚ? ਡਾਰਕ ਜਿਹਾ ਕਲਰ ਜਿੰਨਾ ਕੋਈ। ਇੱਥੇ ਤਾਂ ਕੁਛ ਆਇਆ ਨਹੀਂ ਪਸੰਦ ਆਪਾਂ ਨੂੰ, ਵਧੀਆ ਨਹੀਂ ਸੀਗੇ ਪਰਦੇ। ਆਪਾਂ ਕਰਦੇ ਹਾਂ ਰੋਪੜ ਚੱਲਦੇ ਹਾਂ ਸ਼ਹਿਰ ਦੇ ਵਿੱਚ। ਆਹ ਟੋਕਰੀ ਜਿਹੀ ਲਿਆ, ਮੈਂ ਕਿਹਾ ਚੱਲ ਇਹ 'ਚ ਸਮਾਨ ਸਮੂਨ ਪੈ ਜਾਂਦਾ। ਠੀਕ ਆ, ਇਹ ਗੱਡੀ 'ਚ ਲਾਉਣ ਨੂੰ ਲਿਆਂਦੀ ਇੱਕ। ਆਹ ਪਰਦਾ ਪਸੰਦ ਆ ਗਿਆ ਆਪਾਂ ਨੂੰ, ਇਹਦਾ ਘਰੇ ਨਾਲ ਬਣਾਵਾਂਗੇ ਇਹਦਾ ਜੁਗਾੜ। ਬਾਈ ਮੀਂਹ ਪੈ ਰਿਹਾ ਸਵੇਰ ਦਾ ਅੱਜ, ਮੀਂਹ ਪੈਣ ਕਰਕੇ ਹਾਲਾਤ ਖਰਾਬ ਹੀ ਆ। ਇਹ ਬਾਈ ਸਾਡੇ ਸ਼ਹਿਰ ਦਾ ਬਾਜ਼ਾਰ ਆ। ਲਓ ਜੀ, ਸਾਡੇ ਸ਼ਹਿਰ ਦੇ ਮਸ਼ਹੂਰ ਕੁੰਦਨ ਦੇ ਪਰੌਂਠੇ। ਪਰੌਂਠੇ ਕਰਾ ਲਏ ਪੈਕ ਆਪਾਂ ਨੇ। ਤੇ ਘਰ ਜਾ ਕੇ ਛਕਦੇ ਆ। ਆਹ ਆਪਣਾ ਪਿੰਡ ਆ, ਉਹ ਖੜੀ ਰਾਣੀ ਸੁੰਦਰਾ।
ਆ ਛੱਤ ਖੋਲ੍ਹ ਲਈ ਆਪਾਂ ਨੇ ਗੱਡੀ ਦੀ, ਇਹਦੇ ਵਾਸਤੇ ਆਪਾਂ ਨੇ ਪਰਦਾ ਰਖਾਇਆ। ਆਹ ਪਰਦਾ ਲਿਆਂਦਾ ਆਪਾਂ ਨੇ, ਪਰਦੇ ਦਾ ਛੱਤ ਨਾ ਗੰਦੀ ਵਾਲੀ ਹੋ ਗਈ ਸੀ, ਇਹ ਛੱਤ ਤੋਂ ਪਰਦਾ ਲਿਆ ਗਿਆ ਮੈਂ ਤਾਂ, ਇਹ ਕਟਾਈ ਕਰਕੇ ਇਹਦੀ ਇਹਦਾ ਬਣਾਉਣਾ ਵਧੀਆ ਜਿਹਾ ਐਂ ਕਰਕੇ ਨਾ ਐਂ ਇਹਦੀ ਹੁਣ ਕਟਾਈ ਕਰ ਲੈਣੀ ਇਹਦੀ ਆਪਾਂ ਨੇ। ਕਟਾਈ ਕਰਕੇ ਫਿਰ ਇਹਦੀ ਮੈਂ ਕਰਦਾ, ਇਹਦੀ ਸਲਾਈ ਕਰਦਾ, ਵਧੀਆ ਬਣ ਜਾਣਾ ਇਹਦਾ। ਕਰੋ ਚੈੱਕ, ਆਪਣੇ ਵੱਲ ਤੇ ਤਾਂ ਕਰਤਾ ਪੂਰਾ ਤਸੱਲੀ, ਮਾੜਾ ਮੋਟਾ ਕਿਤੇ ਕਿਤੇ ਰਹਿ ਗਿਆ, ਕੱਪੜਾ ਰਹਿ ਗਿਆ। ਚੱਲ ਇਹ ਜਦ ਵਿੱਚ ਪੱਖਾ ਲਾਉਂਗੇ ਨਾ ਫਿਰ ਸੈੱਟ ਹੋ ਜਾਣਾ ਇਹਨੇ, ਵਧੀਆ ਬਣ ਗਿਆ। ਉੱਪਰ ਤੇ ਛੱਤ ਮੈਂ ਕਹਿੰਦਾ ਐਨ ਵਧੀਆ ਹੋ ਗਈ ਛੱਤ। ਲੈ ਵੀ ਜਲੰਧਰੋਂ ਪਠਾਨਕੋਟ ਨੂੰ ਮੁੜ ਰਹੇ ਸੀ, ਆਹ ਚੀਜ਼ ਤੇ ਕਦੇ ਧਿਆਨ ਹੀ ਨਹੀਂ ਗਿਆ। ਕਿਆ ਬਾਤ, ਏਦਾਂ ਹੀ ਲੰਘ ਜਾਂਦੇ, ਕਦੇ ਧਿਆਨ ਹੀ ਨਹੀਂ ਪਿਆ ਇਸ ਚੀਜ਼ ਤੇ। ਹੁਣ ਦੇਖਿਆ ਮੈਂ, ਹੁਣ ਨਿਗਾਹ ਪਈ। ਤੁਸੀਂ ਵੀ ਦੇਖਿਆ ਤਾਂ ਜ਼ਰੂਰ ਦੱਸਿਓ ਕਿ ਕਿਸ ਚੀਜ਼ ਦੀ ਗੱਲ ਕਰਦਾ। ਲੈ ਮਿੱਤਰੋ, ਨਹਾਈਆਂ ਧੋਈਆਂ ਕਰ ਲਈਆਂ ਆਪਾਂ ਨੇ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਗੁਲਜ਼ਾਰ ਦੇ ਢਾਬੇ ਤੇ। ਇੱਥੇ ਛਕਾਂਗੇ ਆਪਾਂ ਲੰਗਰ ਪ੍ਰਸ਼ਾਦਾ। ਲੰਗਰ ਪ੍ਰਸ਼ਾਦਾ ਛਕ ਕੇ ਫੇਰ ਚੱਲਦੇ ਆਪਾਂ ਅੱਗੇ ਨੂੰ। ਲਓ ਜੀ, ਪਰੌਂਠਾ ਆਪਣਾ ਆ ਗਿਆ। ਆਹ ਨਹੀਂ, ਆਹ ਇਹ ਤਾਂ ਸ਼ਹਿਰੀਆਂ ਦੇ ਖਾਣੇ ਆ, ਜੱਟਾਂ ਵਾਲਾ ਤਾਂ ਆਹੀ ਚੱਲਦਾ। ਚਲੋ ਜੀ, ਮੈਂ ਛਕਾਂ ਪ੍ਰਸ਼ਾਦਾ ਤੇ ਤੁਹਾਨੂੰ ਫਿਰ ਮੈਂ ਪ੍ਰਸ਼ਾਦਾ ਛਕ ਕੇ ਫਿਰ ਮਿਲਦਾ। ਫਿਲਟਰ ਕਰਾ ਲਈਏ ਸਾਫ਼ ਆਪਾਂ, ਤਿੰਨ ਚਾਰ ਚੱਕਰ ਹੋ ਗਏ ਮੈਂ ਫਿਲਟਰ ਨਹੀਂ ਸੀ ਕਰਾਇਆ ਸਾਫ਼, ਕਾਫੀ ਗੰਦਾ ਹੋਇਆ ਵਾ ਹੋਣਾ ਫਿਲਟਰ, ਇਹਨੂੰ ਸਾਫ਼ ਕਰਾ ਲਈਏ ਕਿਉਂਕਿ ਚੜ੍ਹਾਈਆਂ ਬਹੁਤ ਆਉਣੀਆਂ ਗਾ। ਲੈ ਵੀ ਹੁਣ ਜਾਦੂ ਦਿਖਾਉਣੇ ਤੁਹਾਨੂੰ। ਸਾਫ਼ ਹੀ ਸੀ ਯਾਰ, ਇੰਨਾ ਗੰਦਾ ਨਹੀਂ ਸੀ, ਠੀਕ ਸੀ, ਹੈ ਤਾਂ ਹੈਗਾ ਪਰ ਠੀਕ ਹੀ ਕੰਮ।
ਲੈ ਬਾਈ, ਫਿਲਟਰ ਚਮਕਾਤਾ ਮੁੰਡੇ ਨੇ ਤੇ ਕਰੀਏ ਫਿੱਟ। ਹੁਣ ਚੱਲਦੇ ਆ, ਲੰਗਰ ਪ੍ਰਸ਼ਾਦਾ ਖਾ ਲਾ, ਟੈਂਕੀ ਫੁੱਲ ਆ ਤੇ ਨਿਕਲਦੇ ਆ। ਵੈਸੇ ਕਾਹਲੀ ਆਣਾ ਦਾ ਇੰਨਾ ਕੋਈ ਕੰਮ ਹੈ ਨਹੀਂ। ਤੇ ਫੌਜੀ ਭਰਾ ਹੁੰਦੇ ਆ ਦਵੱਲੀ ਕੰਮ। ਯਾਤਰਾ ਕਰਕੇ ਆਰਮੀ ਦੀ ਆਵਾਜਾਈ ਵਾਹਵਾ ਹੁਣ ਇਸ ਰੋਡ ਤੇ। ਆਪਣੀ ਆਰਮੀ ਦੀ ਗੱਲ ਕਰਦਾ, ਆਰਮੀ ਦੀ ਗੱਲ ਨਹੀਂ ਕਰਦਾ। ਇਹ ਦੂਜੀ ਆਰਮੀ ਆ। ਇਹ ਮੇਨ ਰੋਡ ਟਪਾਈ ਜਾਂਦੇ ਪਤੰਦਰ ਸਿੱਧੇ। ਲੈ ਜੀ, ਆਪਾਂ ਪਹੁੰਚ ਗਏ ਹਾਂ ਮੁਕੇਰੀਆਂ ਤੇ ਆਪਾਂ ਬਸ ਹੁਣ ਚੱਲੀ ਚੱਲਣਾ ਤੇ ਬਾਰਡਰ ਤੇ ਪਹੁੰਚਦੇ ਆ। ਬਾਰਡਰ ਤੇ ਪਹੁੰਚ ਕੇ ਆਪਾਂ ਬਾਰਡਰ ਕਲੀਅਰ ਕਰਕੇ ਫਿਰ ਨਿਕਲਦੇ ਆ ਅੱਗੇ ਤੇ ਲਾ ਕੇ ਕਾਨਵਾਈ 'ਚ ਲੱਗਦੇ ਆ। ਜਦ ਤੱਕ ਆਪਾਂ ਪਹੁੰਚਣਾ, ਜਦੋਂ ਤੱਕ ਆਪਾਂ ਪਹੁੰਚਣਾ ਉਦੋਂ ਤੱਕ ਅੱਧਾ ਘੰਟਾ ਜਾਂ ਘੰਟਾ, 1-2 ਘੰਟੇ ਆਪਾਂ ਖੜਾਂਗੇ। ਤੇ ਕਾਨਵਾਈ ਮਨੇ ਸਾਡੇ 2 ਵਜੇ ਛੱਡ ਦਿੰਦੇ ਆ ਤੇ ਉਸ ਹਿਸਾਬ ਨਾਲ ਆਪਾਂ ਪਹੁੰਚ ਹੀ ਜਾਣਾ ਉੱਥੇ ਆਰਾਮ ਨਾਲ। ਤੇ ਚਲੋ ਚੱਲਦੇ ਆਪਾਂ। ਵੀਰ ਨੇ ਵਧੀਆ ਲਿਖਾਇਆ, ਕਹਿੰਦਾ ਨੀਤਾਂ ਨੂੰ ਹੀ ਮਿਲਣ ਮੁਰਾਦਾਂ, ਮਿਹਨਤ ਨੂੰ ਫੁੱਲ ਫਲ ਮਿੱਠੇ ਲੱਗਦੇ। ਕਿਆ ਬਾਤ। ਆ ਜਾਓ ਹੁਣ ਆਪਾਂ ਤੁਹਾਨੂੰ ਗਾਂਹ। ਲੋ ਵੀ ਮਿੱਤਰੋ, ਲਖਨਪੁਰ ਬਾਰਡਰ ਪਹੁੰਚ ਗਏ ਆਪਾਂ। ਆਹ ਨੇ ਨਵਾਂ ਜੁਗਾੜ ਜਿਹਾ ਬਣਾਈ ਜਾਂਦੇ ਕੋ ਬਾਰਡਰ ਦਿਖਾਣੇ ਤੁਹਾਨੂੰ ਅੱਜ। ਇਹ ਖੜੇ ਆ ਪੁਲਿਸ, ਚੈਕਿੰਗ ਕਰਦੇ ਆ ਮਾਲ ਦੀ। ਬਸ ਇਦਾਂ ਬਿੱਲ ਦਿਖਾਉਣੇ ਹੁੰਦੇ ਆ ਇੱਥੇ ਤੇ ਗੱਡੀ 'ਚ ਤੁਹਾਡੇ 'ਚ ਕੀ ਮਾਲ ਆ ਉਹ ਦੱਸਣਾ ਹੁੰਦਾ। ਤੇ ਜੇ ਉਹਨਾਂ ਨੂੰ ਕੁਛ ਲੱਗੇ ਇਦਾਂ ਦਾ ਵੀ ਕੋਈ ਵੀ ਇਦਾਂ ਦਾ ਹੈਗਾ ਕੋਈ ਸ਼ੱਕੀ ਜਾਂ ਹਨਾ ਜਾਂ ਕੋਈ ਇਦਾਂ ਦਾ, ਫਿਰ ਉਹ ਉਹਦੀ ਚੈਕਿੰਗ ਚੁਕਿੰਗ ਕਰਦੇ ਆ ਇਹ ਚੰਗੀ ਤਰ੍ਹਾਂ। ਇੱਥੇ ਲੱਗਦੀ ਆ ਪਰਚੀ, ਇੱਥੇ ਲੱਗਦੀ ਆ ਪਰਚੀ। ਗਰਦ ਠਾਲੀ ਪਈ ਆ ਬਾਈ, ਗਰਦ।
ਲੈ ਮਿੱਤਰੋ, ਕਾਨਵਾਈ ਛੁੱਟ ਗਈ ਆ। ਵਿਊ ਚੈੱਕ ਕਰੋ ਮਾੜਾ ਜਿਹਾ। ਘੈਂਟ ਗੱਲਬਾਤ। ਲਾਈਨਾਂ ਲੱਗੀਆਂ ਹੋਈਆਂ ਤੇ ਚੱਲ ਰਿਹਾ ਕੰਮ, ਚੜਾਈਆਂ ਚੜ ਰਹੇ ਆ। ਮਗਰ ਵੀ ਇੰਨੀ ਗੱਡੀ।
ਰਾਮਬਨ ਰਹਿ ਗਿਆ 9 ਕਿਲੋਮੀਟਰ। ਰੁਕਦੇ ਆ, ਅੱਜ ਖਾਂਦੇ ਆ ਯਾਰ, ਭੁੱਖ ਬੜੀ ਲੱਗੀ ਆ ਇੱਥੇ। ਢਾਬਾ ਆਪਣੇ ਆਉਣੇ ਵਾਲਾ, ਉੱਥੇ ਮਾਰ ਕੇ ਬ੍ਰੇਕ, ਫਿਰ ਉੱਥੇ ਲੰਗਰ ਪ੍ਰਸ਼ਾਦੇ ਦਾ ਕਰਦੇ ਆ। ਆ ਜਾਓ ਬਾਈ, ਦੇਸੀ ਘੀ ਵਾਲੇ ਚੌਲ, ਰਾਜਮਾਂਹ ਚੌਲ ਛਕੀਏ।
ਲੈ ਵੀ ਮਿੱਤਰੋ, ਕਸ਼ਮੀਰ ਵੈਲੀ 'ਚ ਵੜ ਗਏ ਆਪਾਂ। ਮੌਸਮ ਹੈਗਾ ਬਹੁਤ ਵਧੀਆ, ਮੀਂਹ ਪੈ ਰਿਹਾ ਥੋੜਾ ਥੋੜਾ। ਤੇ ਬਾਹਰ ਧੁੰਦ ਆ ਗਈ ਆ। ਕਹਿੰਦੇ ਕੌਣ ਆ ਗਿਆ? ਇਹ ਸਾਡੀ ਕੰਪਨੀ ਦੇ ਮੁਲਾਜ਼ਮ ਆ ਗਏ, ਮੁਲਾਜ਼ਮ। ਕਿਆ ਹਾਲ ਆ?
ਹੋਰ ਠੀਕ।
ਉਹ ਯਾਰ ਨੀਂਦ ਹੀ ਬੜੀ ਆਈ, ਪਤਾ ਹੀ ਨੀ ਲੱਗਿਆ ਮੈਨੂੰ।
ਕਿੱਥੇ ਪਿਆ ਸੀ?
ਅੱਠ ਹੀ ਟਰਨ ਚ, ਪਾਰਕਿੰਗ ਚ।
ਚੱਲ ਕੋਈ ਨਹੀਂ, ਵਾਧੂ ਟਾਈਮ ਆ।
ਹਾਂ, ਨਿਕਲ ਜਾਣਾ।
ਮਾੜੀ ਗੱਲ ਆ, ਚਲਾਨ ਕਰਾ ਕੇ ਲੰਘ ਜੀ।
ਆਹੋ।
ਹੋ ਜਾਣੀ ਤੇਰੀ ਕਾਰਵਾਈ, ਹੋ ਜਾਣੀ ਆ। ਹੋ ਜਾਣੀ ਕਾਰਵਾਈ ਤਾਂ।
ਨਿਕਲ ਜਾਣੀ ਆ। ਮੈਂ ਉੱਥੇ ਦੀ ਆ, ਮੇਰੇ ਕੋਲ ਪਹਿਲਾਂ ਸ਼੍ਰੀਨਗਰ ਦਾ ਆਇਆ।
ਅੱਛਾ, ਫਿਰ ਤਾਂ ਕੱਲ ਦੀ, ਫਿਰ ਤਾਂ ਕੋਈ ਗੱਲ ਨਹੀਂ।
ਹਾਂ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਸ਼੍ਰੀਨਗਰ ਤੇ ਪੇਪਰ ਜਮ੍ਹਾਂ ਕਰਾਤੇ ਆਪਾਂ। ਤੇ ਹੁਣ ਦੁਪਹਿਰ ਤੋਂ ਬਾਅਦ ਚ ਹੋ ਗਈ ਖਾਲੀ ਗੱਡੀ। ਆਪਣੇ ਮੂਹਰੇ ਹੈਗੀਆਂ ਤਿੰਨ ਚਾਰ ਗੱਡੀਆਂ ਆਪਣੇ ਮੂਹਰੇ, ਇੱਕ ਲੱਗੀ ਹੋਈ ਆ, ਤਿੰਨ ਖੜੀਆਂ ਖਾਲੀ ਹੋਣ। ਦੁਪਹਿਰ ਤੱਕ ਨੰਬਰ ਆਊਗਾ ਆਪਣਾ ਹੁਣ। ਤੇ ਆਪਾਂ ਹੁਣ ਪਹੁੰਚ ਗਏ ਆ ਤੇ ਦੁਪਹਿਰ ਤੱਕ ਗੱਡੀ ਖਾਲੀ ਹੋਊਗੀ, ਆਪਾਂ ਨੂੰ ਕੋਈ ਚੱਕਰ ਨਹੀਂ। ਆਪਾਂ ਨੇ ਰਾਤ ਨੂੰ ਹੀ ਨਿਕਲਣਾ, ਕਿਉਂਕਿ ਆਪਾਂ ਨੂੰ ਜਿੱਧਰ ਨੂੰ ਜਾਣਾ ਤੇ ਦਿਨੇ ਥੋੜਾ ਜਿਹਾ ਚੱਕਰ ਰਹਿੰਦਾ ਪੁਲਿਸ ਪਾਲਸ ਆਲਿਆਂ ਦਾ। ਤੇ ਆਪਾਂ ਰਾਤ ਨੂੰ ਹੀ ਨਿਕਲਣਾ ਇੱਥੋਂ। ਰਾਤ ਨੂੰ ਨਿਕਲ ਕੇ ਆਪਾਂ ਪਹੁੰਚ ਜਾਂਗੇ ਸੋਨਾਮਾਰਗ। ਤੇ ਇਹ ਵੀਡੀਓ ਮੈਂ ਇੱਥੇ ਹੀ ਬੰਦ ਕਰੂੰਗਾ ਤੇ ਅਗਲੇ ਉਹਦੇ ਵਿੱਚ ਆਪਾਂ ਸ਼ੁਰੂ ਕਰਾਂਗੇ ਸੋਨਾਮਾਰਗ ਤੋਂ ਕਾਰਗਿਲ ਤੱਕ ਦਾ, ਉਹ ਵਧੀਆ ਪੂਰਾ ਵਿਊ। ਤੇ ਜਿਹੜਾ ਤੁਹਾਡਾ ਅਮਰਨਾਥ ਦੀ ਯਾਤਰਾ ਚੱਲਦੀ ਆ, ਉਹ ਆਪਾਂ ਵੀ ਉਸੇ ਰੂਟ ਨੂੰ ਜਾਣਾ ਆ। ਤੇ ਅਮਰਨਾਥ ਦੀ ਯਾਤਰਾ ਬਾਲਟਾਲ ਤੱਕ, ਉਹ ਉੱਥੇ ਤੱਕ ਰਹਿ ਜਾਂਦੀ ਆ ਤੇ ਆਪਾਂ ਉਹਨਾਂ ਤੇ ਗਾਂਹ ਨਿਕਲ ਜਾਣਾ। ਤੇ ਉਹ ਮੈਂ ਤੁਹਾਨੂੰ ਸਾਰਾ ਕੁਝ